ਹੈ ਭਾਈ।
ਕਿਹੜੀ ਮਾਸੀ?
ਉਹੀ ਚੰਡੂ ਕਿਆਣੀ ਤੇਰੀ ਮਾਸੀ ਬਾਈ।
ਅੱਛਾ, ਉਹ ਤਾਂ ਬਾਹਲਾ ਠੱਠ ਕਰਦੀ ਆ।
ਹੋਰ ਕਿਉਂ ਕੁੜੇ?
ਹੋਰ ਉਹ ਤਾਂ ਜਦੋਂ ਸਜੂ ਸਜੂ ਸਾਹਿਬ ਗਏ ਸੀ ਉਦੋਂ ਵੀ ਬਾਹਲਾ ਠੱਠ ਕਰਿਆ ਮਾਸੀ ਨੇ ਤਾਂ।
ਹਾਂ, ਨਹੀਂ ਫਿਰ ਤੁਹਾਨੂੰ ਵੀ ਮੇਰੀ ਭੈਣ ਦਾ ਦੁੱਖ ਹੋ ਗਿਆ ਆਈ ਦਾ ਭਾਈ।
ਨਾ ਨਾ ਮੰਮੀ, ਇਹ ਤਾਂ ਕੋਈ ਗੱਲ ਨਹੀਂ, ਕੋਈ ਨਾ, ਚਲ ਆ ਜਾ।
ਨਾ ਨਾ, ਹੁਣ ਜਦੋਂ ਤੂੰ ਕੋਈ ਤੇਰਾ ਭੈਣ ਭਾਈ ਆਉਂਦਾ ਕੁੜੇ, ਮੈਂ ਚਾਅ ਨਾਲ ਇੰਨਾ ਉਹ ਕਰਦੀ ਆ।
ਨਾ ਨਾ, ਕੋਈ ਨਾ।
ਹੈਂ, ਮਸਾਂ ਭੈਣ ਭਾਈ ਆਉਂਦਾ।
ਮੈਂ ਤਾਂ ਮੰਮੀ ਉਹੀ ਕਹਿਤਾ, ਚੱਲ ਕੋਈ ਨਾ ਆ ਜਾਣ।
ਹਾਂ, ਨਹੀਂ ਉਹ ਤਾਂ ਵੀ ਲੈ ਕੇ ਆਉਂਦਾ, ਇਹ ਤਾਂ ਮੈਨੂੰ ਪਤਾ ਹੀ ਆ।
ਚੱਲ
ਇੱਕ ਦੂਜੇ ਤੇ ਦੱਸ ਵੀ ਮੇਰੀ ਤਾਂ ਭੈਣ ਮਸਾਂ ਆਉਂਦੀ ਹੈ ਵਿਚਾਰੀ, ਦੋ ਹੀ ਭੈਣਾਂ ਰਹਿ ਗਈਆਂ ਅਸੀਂ। ਹੈਂ,
ਚੱਲ ਕੋਈ ਨਾ ਮੰਮੀ, ਮੈਂ ਤਾਂ ਉਹੀ ਗੱਲ ਕਰੀ ਕਰਦੀ ਸੀ ਚੱਲ।
ਚੱਲ ਉਹੀ ਕਰਦੀ ਤੀ ਚੰਗਾ, ਕੋਈ ਚੀਜ਼ ਮੰਗਾ ਮੰਗੂ ਲੈ ਚਾਹ ਨਾਲ ਨੇ ਦਾਲ ਪਾਣੀ ਚੱਜ ਦਾ ਬਣਾ ਲਓ।
ਮੰਗਾਉਣੀ ਆ। ਚੰਗਾ ਚੰਗਾ, ਬਣਾ।
ਆਹੋ, ਸੁਣਾ ਤਾ, ਉਹ ਤਾਂ ਫਿੱਟ ਕਰਦੀ ਹੈ ਕਿ ਲਗਾ। ਹੋਰ
ਚਲੋ ਆ ਜਾਓ, ਭੈਣ ਦੇ ਘਰੇ ਜਾਂਦੀ ਆ। ਪੂਰਾ ਫਿੱਟ ਕਰਨਾ ਉਹਨਾਂ ਨੂੰ, ਪੂਰੀਆਂ ਚੀਜ਼ਾਂ ਮੰਗੇ ਚੰਗਾ, ਫੇਰ ਹੀ ਪਤਾ ਲੱਗੂ ਉਹਨਾਂ ਨੂੰ ਵੀ ਮਾਸੀ ਆਈ ਆ। ਐਂ ਕੀ ਪਤਾ ਲੱਗੂ ਉਹਨਾਂ ਨੂੰ? ਐਂ ਤਾਂ ਫਿਰ ਇਹ ਬਹੁਤ ਨਹੀਂ ਆਉਂਦੇ। ਚਲੋ, ਪਤਾ ਨਹੀਂ ਘਰੇ ਹੈਗੀ ਭੈਣ ਕਿ ਹੈ ਨਹੀਂ ਗੀ।
ਮੈਨੂੰ ਲੱਗਦਾ ਮੇਰੀ ਭੈਣ ਆ ਗਈ ਹੈ। ਮੈਂ ਤੇ ਹੋਰ ਆ ਗਈ ਭੈਣ, ਮੇਰੀ ਭੈਣ ਤਾਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣੇ, ਠੀਕ ਹੈ?
ਸਤਿ ਸ੍ਰੀ ਅਕਾਲ ਭੈਣ। ਹਾਂ, ਠੀਕ ਹੈ, ਵਧੀਆ। ਹੋਰ ਤੂੰ ਦੱਸ, ਠੀਕ ਹੈ?
ਹੋਰ ਵਧੀਆ ਵਧੀਆ ਭੈਣੇ, ਬੈਠ। ਹੋਰ ਜਵਾਕ ਸਾਰੇ ਠੀਕ ਹੈ ਭੈਣੇ?
ਹਾਂ, ਸਾਰੇ ਠੀਕ ਠਾਕ ਹੈ, ਵਧੀਆ।
ਲੈ ਉਰੇ ਬਹਿ ਜਾ। ਹੋਰ ਦੱਸ ਹੋਰ?
ਹਾਂ, ਠੀਕ ਠਾਕ ਹੈ, ਵਧੀਆ। ਤੂੰ ਸੁਣਾ।
ਚਲੋ, ਮੈਂ ਵੀ ਠੀਕ ਹਾਂ ਭੈਣੇ, ਵਧੀਆ।
ਹੋਰ ਸਿਮਰ ਕਿੱਧਰ ਗਈ?
ਸਿਮਰ ਆ ਸੀ ਅੰਦਰ ਹੀ ਕੁੜੇ। ਸਿਮਰ, ਤੇਰੀ ਮਾਸੀ
ਹੋਰ
ਸਟਾਰਟ। ਲੈ, ਸਬਜ਼ੀ ਤਾਂ ਬਣ ਗਈ। ਮੈਨੂੰ ਤਾਂ ਲੱਗਦਾ ਸਾਰਾ ਲਾਲ ਮਾੜਾ ਨਾਲ ਲੈ ਕੇ ਆਈ ਆ। ਆ ਮਾਸੀ ਨੇ ਵੀ ਪਤਾ ਨਹੀਂ, ਦੇਖਦੀ ਆ ਜਾ ਕੇ, ਫਿਰ ਮੰਮੀ ਗੁੱਸਾ ਕਰਦੀ ਹੈ। ਲੈ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭੈਣ ਜੀ। ਹੋਰ ਠੀਕ ਹੋ?
ਹਾਂ, ਠੀਕ ਹੈ ਮਾਸੀ।
ਠੀਕ ਹੈ, ਵਧੀਆ।
ਠੀਕ ਆ, ਸਤਿ ਸ਼੍ਰੀ ਅਕਾਲ।
ਇਹ ਨਾਲ ਆ ਗਏ ਭੈਣੇ ਹੈ।
ਹੋਰ ਇਹ ਨਾਲ ਆ ਕੇ ਛੁੱਟੀਆਂ ਸੀ, ਕਹਿੰਦੇ ਮਾਸੀ ਕੋਲ ਮਿਲ ਕੇ ਆਉਣੇ ਆ।
ਚੱਲ ਕੋਈ ਨੀ, ਵਧੀਆ, ਚੱਲ ਵਧੀਆ ਫਿਰ।
ਹੈ ਦਾਦੀ ਕੋ।
ਹੋਰ ਹੁਣ
ਮਾਸੀ, ਕੋਈ ਹੋਰ ਰਹਿ ਗਿਆ ਹੋਊਗਾ, ਉਹਨੂੰ ਵੀ ਲੈ ਆਉਂਦੇ।
ਹੋਰ ਤਾਂ ਹੁਣ ਚੱਲ ਕੋਈ ਬ- ਲੈ, ਇਹ ਕੀ ਗੱਲ ਹੋਈ ਫਿਰ?
ਕੀ ਗੱਲ ਭਾਈ?
ਛੁੱਟੀਆਂ ਸੀ, ਜਵਾਕ ਹੁਣ ਮਿਲਣ ਆਉਂਦੇ ਹੀ ਐ।
ਲੈ ਦੱਸ।
ਨਾ, ਮੈਂ ਤਾਂ ਉਹ ਆਖਿਆ ਮੈਂ ਜੇ ਕੋਈ ਹੋਰ ਆਇਆ ਹੁੰਦਾ ਤਾਂ ਲੈ ਆਉਂਦੇ।
ਕਹਿੰਦੇ ਵੱਡੀ
ਨਹੀਂ, ਤੇਰੇ ਜਦੋਂ ਭਾਣਜੇ ਭਾਣਜੇ ਆਉਂਦੇ ਨੇ, ਭਤੀਜੇ ਭਤੀਜੀਆਂ, ਤੇ ਮੈਂ ਭੁੱਲ ਜਾਂਦੀ ਹਾਂ ਹਰੇਕ ਚੀਜ਼।
ਮੈਂ ਤਾਂ ਮੰਮੀ ਨੂੰ ਆਖਿਆ ਮਾਸੀ ਨੂੰ, ਮੈਂ ਚੱਲ ਕੋਈ ਜਵਾਕ ਰਹਿ ਗਿਆ ਹੋਊਗਾ।
ਆਹ ਦੋ ਜਵਾਕੜੇ ਨੇ, ਇੱਕ ਜਵਾਕੜੀ ਹੈ।
ਕੋਈ ਨੀ ਭਾਈ, ਰਹਿ ਗਿਆ ਤਾਂ ਅਸੀਂ ਨਾਲੇ ਚਾਹ ਚੂਹ ਨਹੀਂ ਪੀਂਦੇ ਹੈਗੇ, ਸਾਨੂੰ ਤਾਂ ਠੰਡਾ ਮੰਗਾ ਦੇ ਵੀਰ, ਗਰਮੀ ਬਹੁਤ ਹੈਗੀ।
ਕਿਉਂ ਤੈਨੂੰ ਦੱਸ। ਹਾਂ ਹਾਂ ਹਾਂ।
ਕੋਈ ਨਾ ਮਾਸੀ, ਮੰਗਾ ਲਓ। ਤੁਸੀਂ ਕੀ ਖਾਓ ਪੀਓਗੇ?
ਮੈਂ ਕੋਲਡ ਮੈਂ ਲਿਮਕਾ ਪੀਊਂਗੀ। ਮੈਂ ਕੋਕਾ ਕੋਲਾ।
ਤੂੰ ਪੁੱਤ? ਹਾਏ, ਮੈਂ ਮਰ ਜਾ।
ਕੋਈ ਨਾ, ਮਸਾਂ ਆਏ ਨੇ ਮੇਰੇ ਜਵਾਕ।
ਐਂ ਕਰਦੀਆਂ ਨੇ ਭੈਣੇ, ਦੇਖ ਲੈ, ਕਹਿੰਦੀ ਇੱਕ ਅੱਧਾ ਹੋਰ ਰਹਿੰਦਾ ਸੀ ਤਾਂ ਉਹਨੂੰ ਵੀ ਲਿਆਉਂਦੀ।
ਚੁੱਪ ਚੁੱਪ। ਹਾਂ, ਜਾਣ ਕੇ ਮੇਰਾ ਮੇਰਾ ਢਿੱਡ ਮਚਾਉਂਦੀਆਂ ਨੇ ਜਾਣ ਕੇ।
ਦੇਖ ਲੈ ਹੈਂ, ਤਾਂ ਹੀ ਤਾਂ ਕਹਿੰਦੇ ਵੀ ਤੇਰੇ ਨੀ ਕੋਈ ਆਉਂਦਾ ਹੈਗਾ। ਦੇਖ ਲੈ ਭੈਣੇ, ਐਂ ਕਰਦੀਆਂ ਨੇ ਅੱਜ ਕੱਲ੍ਹ।
ਜਦੋਂ ਆਪਦੇ ਆਉਂਦੇ ਨੇ ਉਦੋਂ ਹੈਂ।
ਮੈਂ ਤਾਂ ਉਹੀ ਗੱਲ ਸਾਰਾ ਕੰਮ ਨਿਬੇੜ ਕੇ ਦਿਨ ਛਿਪੇ ਆਈ ਆ। ਮੈਂ ਕਿਹਾ ਚੱਲ ਭੈਣ ਕੋਲੇ ਰਾਤ ਲਾ ਕੇ ਤੇ ਉਹੀ ਗੱਲ ਵੀ ਚੱਲ ਆ ਜਾਂਗੇ।
ਕੋਈ ਨਾ, ਆਏਂ ਕੀ ਫਿਰ ਇਹਨਾਂ ਦਾ ਮੇਰਾ ਬੰਨਿਆ ਰੁੱਝਿਆ ਘਰ ਸਾਰਾ, ਐਂ ਕੀ ਇਹ ਹੋ ਜਾਣ ਨਾ।
ਤਾਂ ਹੀ ਤਾਂ ਤਾਂ ਹੀ ਅਸੀਂ ਲਾਸਟ ਬੱਸ ਤੇ ਆਏ ਆ ਛੇ ਵਾਲੀ ਤੇ।
ਵਧੀਆ ਹੋ ਗਿਆ ਭੈਣੇ, ਵਧੀਆ ਹੋ ਗਿਆ।
ਮੈਂ ਕਿਹਾ ਚੱਲ ਉਹੀ ਗੱਲ ਵੀ ਆਪਾਂ ਅ, ਰਾਤ ਨੂੰ ਗੱਲਾਂ ਬਾਤਾਂ ਕਰਦੇ ਆ ਭੈਣ ਨਾਲ।
ਹਾਂ, ਦੁੱਖ ਸੁੱਖ ਕਰਾਂਗੇ ਦੋਨੇ ਭੈਣ, ਕਰਾਂਗੇ। ਹਾਂ,
ਹੈਂ।
ਦੱਸਦੀ ਮੈਨੂੰ ਦੂਸਰਾ।
ਠੱਕ ਸਟਾਰਟ।
ਕਿਸੇ ਨੇ ਨਿਮਕਾ ਚਾਹੀਦਾ, ਕਿਸੇ ਨੂੰ ਕੋਕਾ ਕੋਲਾ ਚਾਹੀਦਾ, ਕਿਸੇ ਨੂੰ ਕੁਛ ਚਾਹੀਦਾ। ਆ ਮਾਸੀ ਦਾ ਪਤਾ ਹੀ ਨਾ ਲੱਗਦਾ ਵੀ ਤੂੰ ਕੱਲੀ ਆ ਜਾਂਦੀ ਹੈ, ਡੱਬਾ ਖਾਣੇ ਨੂੰ ਨਾਲ ਲੈ ਕੇ ਆ ਗਈ। ਚੱਲ ਦੇਖਦੀ ਆ।
ਲੈ, ਗਰਮੀ ਬਹੁਤ ਸੀ, ਕਾਲਜਾ ਠਰ ਗਿਆ।
ਹੋਰ ਗਰਮੀ ਭੈਣੇ ਬਾਹਲੀ
ਚਾਹ
ਹੋਰ ਮਾਸੀ
ਹੈ।
ਚਾਹ ਨੂੰ ਤਾਂ ਜੀ ਨਹੀਂ ਕਰਦਾ ਹੁਣ।
ਮੰਗੇ ਹੈ ਨਹੀਂ।
ਮੇਰੀ ਗੱਲ ਸੁਣੋ ਸਿਮਰ,
ਹਾਂ ਮਾਸੀ।
ਚਾਹ ਨਾ ਦਸ ਪੰਦਰਾਂ ਮਿੰਟ ਠਹਿਰ ਕੇ ਬਣਾਈ ਤੇ ਭੁਜੀਏ ਭਾਜੀਏ ਦੀ ਖੇਚਲ ਨਾ ਕਰੀ।
ਕੋਈ ਨਾ ਮਾਸੀ।
ਸਾਨੂੰ ਤਾਂ ਉਹ ਅਮ, ਕਾਜੂ ਬਦਾਮਾਂ ਵਾਲੇ ਬਿਸਕੁਟ ਜਿਹੇ ਲਿਆ ਦੀ ਚਾਹ ਨਾਲ।
ਵਾਹ, ਇੱਥੇ ਆ ਕੇ ਕਾਜੂ ਬਦਾਮ ਮੰਗਦੀਆਂ ਨੇ, ਘਰੇ ਭਾਵੇਂ ਚਾਹ ਦੀ ਘੁੱਟ ਨਾ ਮਿਲਦੀ।
ਮੈਂ ਰਸ ਖਾਉ ਖਾਊਂਗੀ ਚੰਗਾ।
ਕੋਈ ਨਾ ਕੋਈ ਨਾ, ਮੰਗਾ ਲਿਆਂਦੀ ਆ ਸਾਰਾ ਕੁਛ, ਕੋਈ ਨਾ।
ਦੇਖ ਲੈ ਭੈਣੇ, ਐਂ ਕਰਦੀਆਂ ਨੇ।
ਹਾਂ, ਦੇਖ ਲੈ, ਤੇਰੇ ਹੁੰਦੇ ਭੈਣੇ ਐ ਬੋਲਦੀ ਹੈ ਹੈਂ, ਤੇ ਜੇ ਤੂੰ ਨਾ ਹੋਵੇਂ ਤਾਂ ਸਾਨੂੰ ਤਾਂ ਇਹ ਮੈਨੂੰ ਲੱਗਦਾ ਹੀ ਤੈਨੂੰ ਚੜਨ ਦਿੰਦੀ ਹੈਂ।
ਨਾ ਭੈਣੇ, ਨਾ ਨਾ, ਮੁਸ਼ਕਲ ਹੈ ਇਹ ਤਾਂ।
ਤੇ ਅਮਨਾ ਕਿੱਧਰ ਗਿਆ?
ਆਪ ਆਮਨਾ ਵੀ ਭੈਣੇ ਕਿਹੜਾ ਦੱਸ ਕੇ ਜਾਂਦਾ, ਗੱਡੀ ਗੁੱਡੀ ਤੇ ਗਿਆ ਹੋਇਆ। ਬੁਖਾਰ ਉਹ ਚੜਾਈ ਬੈਠਾ ਹੈ।
ਆਈ ਹੈ ਬਸ, ਖੰਘ ਜ਼ੁਕਾਮ ਬੁਖਾਰ ਹੈ ਹੀ ਵਾਲਾ, ਕੀ ਕਰੇ।
ਹਾਂ, ਬੁਖਾਰ ਚੜਿਆ ਪਿਆ ਜਾਮਨੇ ਨੂੰ। ਆਮਨਾ ਫਿਰ ਭੈਣੇ ਕੀ ਕਰੇ ਜਦੋਂ ਉੱਤੋਂ ਦੀ ਪੈ ਰਹੀਆਂ ਨੇ ਤੀਵੀਆਂ।
ਬਣਾਈ ਸੀ, ਮੈਂ ਕਿਹਾ ਚੱਲ ਨਾਲੇ ਜਵਾਕ ਚਾਰ ਦਿਨ ਛੁੱਟੀਆਂ ਕੱਟਿਆ ਆਉਣਗੇ, ਨਾਲੇ ਮੈਂ ਕਿਹਾ ਚੱਲ ਚਾਰ ਦਿਨ ਭੈਣ ਨੂੰ ਮਿਲ ਆਉਂਗੀ, ਕੰਮ ਧੰਦਾ ਨਿਬੇੜ ਕੇ ਤਾਂ ਹੀ ਲਾਸਟ ਵਾਸਤੇ ਆਈ ਸੀ। ਮੈਂ ਕਿਹਾ ਰਹੂੰਗੀ ਮੈਂ ਤਾਂ ਚਾਰ ਦਿਨ।
ਮੈਂ ਕੋਈ ਨਾ, ਤੂੰ ਰਹਿ ਆਰਾਮ ਨਾਲ। ਆਮਨੇ ਨੂੰ ਆਮਨੇ ਨੂੰ ਕਹੂੰਗੀ ਵੀ ਭਾਈ ਦੇਖ, ਮੇਰੀ ਤੇਰੀ ਮਾਸੀ ਮਸਾਂ ਆਈ ਹੈ ਚਾਰ ਦਿਨ, ਵੀ ਦੇਖ ਜਵਾਕ ਆਏ ਨੇ ਵਿਚਾਰੇ, ਵੀ ਜਿਹੜੀ ਚੀਜ਼ ਮੰਗਣਗੇ ਭਾਈ ਉਹੀ ਦੇਣੀ ਹੈ, ਰੋਕ ਟੋਕ ਕੋਈ ਨਹੀਂ ਕਰਨੀ ਇਹਨਾਂ ਨੂੰ।
ਹੂੰ।
ਆਪਦੇ ਟੱਬਰ ਨੂੰ ਸਮਝਾ ਦੀ ਫਿਰ, ਮੂੰਹ ਖੁੱਲੇ ਵਾਲਾ ਉਹਦਾ, ਬੋਲਦੀ ਹੈ ਜ਼ਿਆਦੇ ਥੋੜਾ ਜਿਹਾ।
ਚੱਲ ਭੈਣ।
ਹਾਂ, ਕੋਈ ਨਾ, ਮੈਂ ਹੈਗੀ ਆ ਭੈਣੇ, ਆਏ ਆ ਬਾਕੀ ਆਪਣਾ ਕੋਈ ਉਹ।
ਬੋਲ।
ਹੋਰ ਭਾਈ ਕੌਣ ਆ ਘਰੇ, ਕੌਣ ਆਇਆ?
ਕੁਛ ਨੀ, ਮਾਸੀ ਆਈ ਆ ਤਾਂ।
ਅੱਛਾ, ਹੋਰ ਮੇਰੀ ਸਾਲੀ ਆਈ ਆ। ਹੋਰ ਤਕੜੇ ਹੋ ਭਾਈ?
ਹੋਰ ਭਾਈ ਸਾਲੀ ਆਈ ਠੀਕ
ਹਾਂ ਹਾਂ, ਠੀਕ ਹੈ।
ਹਾਂ, ਹੋਰ ਸਤਿ ਸ੍ਰੀ ਅਕਾਲ। ਹੋਰ ਬਈ ਬੱਚਿਓ ਕਿਵੇਂ ਹੋ?
ਹੋਰ ਤੁਸੀਂ ਦੱਸੋ, ਠੀਕ ਰਹਿੰਦੇ ਹੋ?
ਹਾਂ ਹਾਂ ਵਧੀਆ। ਹੋ ਠੀਕ ਹੋ ਭਾਈ ਤੁਸੀਂ?
ਹਾਂ, ਠੀਕ ਹੈ।
ਦੇਖ ਹਟ ਕੇ ਜਵਾਕ ਦਾ
ਨਾ ਵੀ ਭਾਈ
ਫਿਰ ਜਵਾਕਾਂ ਨੂੰ ਐ ਕਿ ਕਹਿੰਦੇ ਹੋ, ਜਵਾਕ ਤਾਂ ਫਿਰ ਐਂ ਕਰਦੇ ਹੁੰਦੇ ਆ, ਚਾਰ ਦਿਨ ਮਿਲਣ ਆ ਗਏ ਤੁਸੀਂ ਹੀ ਮੱਚਣ ਲੱਗ ਗਏ, ਨਾ ਆਵਾਂਗੇ ਤੋਂ ਬਾਅਦ
ਇਹਦਾ ਖਰਚ ਇਹਦਾ ਖਰਚਾ ਬੜਾ ਕਰਾਉਣਗੇ ਇਸ ਹਿਸਾਬ ਨਾਲ ਤਾਂ ਇਹ।
ਉਹ ਭਾਈ ਨਾ, ਉਹ ਬਥੇਰਾ ਬੋਲ ਪਈ ਨੂੰ ਆਪਣੀ, ਐਵੇਂ
ਤੇ ਖਰਚਾ ਕਰੋ।
ਅੱਛਾ ਭਾਈ, ਤੁਹਾਡੀ ਮਾੜੀ ਗੱਲ ਹੈ ਭਾਈ, ਤੁਸੀਂ ਨਾ ਬੋਲਣਾ।
ਨਾ ਉਹ ਕਰਿਆ ਕਰੋ, ਆਹੋ ਸਾਰੇ ਨਾ ਬੋਲਿਆ ਕਰੋ।
ਹੋਰ ਹਾਂ, ਇੰਨੇ ਜਵਾਕ ਆ ਫਿਰ ਸੀਟ
ਮਸਾਂ ਆ ਗਈ ਮੇਰੀ ਭੈਣ, ਕੀ ਲੋੜਾ ਆ ਗਿਆ ਤੁਹਾਡੇ ਉਹੀ ਡੰਡੂਲੇ ਉੱਠੀ
ਮੈਨੂੰ ਲੱਗਦਾ ਪਾਪਾ ਬੋਲੀ ਜਾਂਦਾ। ਦੇਖਦੇ ਆ ਕੀ ਲਿਆ ਸਮਾਂ ਇੰਨਾ ਖਰਚਾ ਕਰਾ ਦੇਣਾ ਹੁਣ ਬਿਸਕੁਟ ਲਿਆ ਸਿਆ ਨਹੀਂ ਪਤਾ ਸਾਰੇ ਉਹ ਖੋਲ ਕੇ ਖਾ ਜਾਣ, ਤੜਕੇ ਫੇਰ ਪਰੌਣੇ ਬਣ ਜਾਣਗੇ। ਦੇਖਦੀ ਆ ਜਾ ਕੇ ਤਾਂ।
ਫੇਰ ਕੋਣੇ ਬਿਸਕੁਟ ਤੇ ਫੇਰ ਫੇਰ ਦੇ।
ਪਾਪਾ ਸਮਾਨ ਕੀ ਲੈ ਆਏ ਤੁਸੀਂ ਜਵਾਕਾਂ ਨੇ ਖਾਣ ਨੂੰ?
ਮੈਂ ਤਾਂ ਭਾਈ ਬਿਸਕੁਟ ਲੈ ਆਇਆ ਸੀ ਲੈ।
ਲੈ ਲਿਆ ਦੇ ਮੈਨੂੰ ਪਾ ਕੇ।
ਲਓ ਫੜਾਓ ਭਾਈ ਓਏ ਬੱਚਿਓ।
ਕੁੜੇ ਭੁਜੀਆ ਵੀ ਮੰਗਾਇਆ ਸੀ ਬੱਚਿਆਂ ਨੇ ਵੀਰ, ਉਹ ਕਾਜੂ ਬਦਾਮ ਮੰਗਾਏ ਤੇ।
ਹਾਂ ਕੋਈ ਨੀ ਲਿਆਉਂਦਾ ਮੰਮੀ, ਕੋਈ ਨਾ ਲਿਆਂਦਾ ਉਹ ਸਾਰਾ। ਬੱਟੀ ਬਣਾਈ ਆ
ਉਹ ਮੈਂ ਮਰ ਜਾ, ਕੁੜੀਆਂ ਨੂੰ ਬੱਤੀ ਉਹਨਾਂ ਨੂੰ ਦੇਉਂਗੀ ਮੈਂ ਮੇਰੀ ਭੈਣ।
ਮੰਮੀ, ਹੈ ਹੀ ਨਹੀਂ ਸਬਜ਼ੀ ਹੋਰ ਕੋਈ ਕਾਹਦੀ ਤਾਂ। ਹਾਂ
ਹੋਰ ਵਿੱਚ ਪਾਣੀ ਠੋਕ ਦੇ ਪੁੱਤ, ਜੇ ਆ ਗਏ ਮੇਰੇ ਰਿਸ਼ਤੇਦਾਰ ਉਹ ਠੋਕ ਦੇ ਪਾਣੀ।
ਕੋਈ ਨਾ।
ਉਹ ਮੁੰਡਾ ਨਹੀਂ ਉੱਠਦਾ, ਮੈਂ ਹੋਟਲ ਤੋਂ ਮੰਗਾ ਲਾਂ, ਮੇਰੀ ਇੱਜ਼ਤ ਰਹਿ ਜੇ। ਹਾਂ
ਹੋਰ ਚੱਲ ਕੋਈ ਨਾ ਮੰਮੀ, ਲਿਆਉਣੀ ਆ ਰੋਟੀ ਮੈਂ, ਕੋਈ ਹੋਰ ਦੇਖ ਲੈਣੀ ਆ ਫਿਰ।
ਹਾਂ ਲਿਓ।
ਚੱਲ ਪਰ ਸਬਜ਼ੀ ਦਾ ਹਜੇ ਮੰਮੀ ਕਹਿੰਦੀ ਸਰਨਾ ਨਹੀਂ ਇਹਦੇ ਨਾਲ। ਇੰਨੀ ਕਿੰਨੀ ਕੁ ਖਾਣਗੇ ਨੂੰ ਕੁੱਤਿਆਂ ਦੇ ਸਬਜ਼ੀ ਸਬਜ਼ੀ ਨਾਲ ਰੱਜਣਗੇ ਕਿ ਰੋਟੀਆਂ ਨਾਲ? ਵਾਹ ਮੰਮੀ ਸਾਰਾ ਹੀ ਪਤਾ ਨਹੀਂ ਕਿੱਥੇ ਪਾਉਂਦਾ ਢਿੱਡਾ ਕਿ ਖੂਆ ਇਹ ਤਾਂ। ਚੱਲ ਕੋਈ ਨਾ, ਰੋਟੀ ਪਵਾ ਕੇ ਫੜਾਉਣੀ ਆ ਨਾ, ਖਾ ਲੈਣਗੇ। ਚੱਲ ਜੈਸਾ ਰੋਟੀ ਫੜਾਇਆ ਵਾ, ਫਿਰ ਕਹੂਗੀ ਰੋਟੀ ਨਹੀਂ ਫੜਾਈ।
ਕਿਹੜੀ ਰੋਟੀ ਆ? ਅਸੀਂ ਤਾਂ ਮੀਟ ਖਾਵਾਂਗੇ, ਸਾਨੂੰ ਤਾਂ ਮੀਟ ਲਿਆ ਦੋ।
ਕੁੜੇ ਵੀ ਆ ਕੀ ਲੈ, ਤੁਸੀਂ ਉਹੀ ਗੱਲ, ਜੇ ਤਰੀ ਵਾਲਾ ਨਹੀਂ ਬਣਾਉਣਾ ਸੀ ਸੁੱਕਾ ਹੀ ਬਣਾ ਲੈਂਦੇ। ਸਾਡੇ ਜਵਾਕ ਤਾਂ ਮੀਟ ਤੋਂ ਬਿਨਾਂ ਰੋਟੀ ਨਹੀਂ ਖਾਂਦੇ।
ਮਾਸੀ ਮੈਨੂੰ ਕੀ ਪਤਾ ਸੀ ਹੁਣ, ਜਾਂ ਤਾਂ ਤੁਸੀਂ ਪਹਿਲਾਂ ਦੱਸ ਦਿੰਦੇ ਹੋ ਤਾਂ ਮੈਂ ਬਣਾ ਲਈ।
ਜਾਂ ਅੰਡੇ ਦੀ ਭੁਰਜੀ ਭਰਜੀ ਬਣਾ ਦਿੰਦੇ, ਆਮਲੇਟ ਬਣਾ ਦਿੰਦੇ।
ਹੁਣ ਤੁਸੀਂ ਕਦੇ
ਸਾਡੇ ਜਵਾਕ ਤਾਂ ਐ ਨਾ ਸਲਾਦ ਹੈਗਾ ਸੁੱਕੀ।
ਤੁਸੀਂ ਤਾਂ ਮੈਂ ਐ ਲਾ ਲਓ ਵੀ ਇੰਨਾ ਚਿਰ ਹੋ ਗਿਆ ਤੁਸੀਂ ਤਾਂ ਆਏ ਨਹੀਂ ਸੀ, ਸਾਨੂੰ ਤਾਂ ਅਸੀਂ ਚੱਲ ਖਾ ਲੈਣਗੇ ਸਬਜ਼ੀ।
ਕਦੇ ਤੁਸੀਂ ਮਾਸੀ ਕੋਲੇ ਗਏ ਨਹੀਂ? ਤੁਹਾਨੂੰ ਮਾਸੀ ਰੋਟੀਆਂ ਐ ਫੜਾ ਦਿੰਦੀ ਹੁੰਦੀ ਹੈ।
ਨਾ ਵੀਰ, ਸਾਡੇ ਜਵਾਕ ਨਹੀਂ ਆਏ ਖਾਂਦੇ, ਜਾਂ ਤਾਂ ਮੀਟ ਮੂਟ ਬਣਾਓ ਜਾਂ ਆਮਲੇਟ ਬਣਾਓ, ਉਹੀ ਗੱਲ ਵੀ।
ਹੈਂ? ਚੱਲ ਭੈਣੇ ਮੈਂ ਹੀ ਕਰੂੰ ਕੁਛ, ਇਹਨਾਂ ਨੇ ਕੀ ਕਰਨਾ।
ਭੁਰਜੀ ਭਰਜੀ ਬਈ ਆਂਡਿਆਂ ਦੇ ਖਾਂਦੇ ਆ ਸਾਡੇ ਜਵਾਕ ਤਾਂ, ਇਹ ਸੁੱਕੀ ਰੋਟੀ ਤੋਂ ਤਾਂ ਮੱਥੇ।
ਹਾਂ ਇਹਨਾਂ ਤੇ ਤਾਂ ਤੰਦੂਏ ਪੈ ਗਏ ਜਦੋਂ ਤੁਸੀਂ ਆ ਗਏ।
ਚੱਲ ਕੋਈ ਨਾ, ਖਾ ਲਓ, ਫਿਰ ਬਣਾ ਲੂੰਗੀ ਮੈਂ।
ਹਾਂ ਨਾ ਲੈ ਜਾਓ ਤੁਸੀਂ, ਖਾ ਲਿਓ ਲੈ ਜਾਓ। ਮੈਂ ਲਿਆਉਣੀ ਆ ਭੈਣੇ, ਬੱਚਿਓ ਮੈਂ ਸਾਰਾ ਕੁਛ ਲਿਆ ਦੂੰ ਤੁਹਾਨੂੰ। ਮੈਂ ਮੈਂ ਜਾਂਦੀ ਹਾਂ ਭੈਣੇ, ਕੋਈ ਨਾ ਕੋਈ ਨਾ, ਮੈਂ ਜਾ ਮੈਂ ਜਾਂਦੀ ਹਾਂ ਭੈਣੇ।
ਚੱਲ ਤੂੰ ਲਿਆ ਭੈਣੇ, ਜਿੰਨਾ ਚਿਰ ਤੂੰ ਬੈਠੀ ਆ ਭੈਣੇ ਉਹਨਾਂ ਚਿਰ ਹੀ ਸਾਡਾ ਜ਼ੋਰ ਹੈ, ਸਾਨੂੰ ਕੌਣ ਸਿਆਣਦਾ ਫਿਰ।
ਲੈ ਆ ਭੈਣੇ। ਹੁਣ ਮੈਂ ਤਾਂ ਲਿਆਈ ਭਾਈ, ਬਣਾਉਣਗੇ ਖਾਉਣੀ ਕਿਹਾ ਜਾ। ਹਾਂ ਆਪ ਲਈਆਂ ਜਾ ਕੇ ਠੇਬੇ ਖਾਂਦੀ ਫਿਰਦੀ ਆ, ਕਿਸੇ ਨੂੰ ਆਏ ਰਨ ਗਏ ਰਨ। ਲੈ ਸਿਮਰ, ਲੈ ਪੁੱਤ ਮੈਂ ਲਿਆਈ, ਵਧੀਆ ਬਣਾ ਦੇ ਕਿਚਨ ਚੰਗਾ।
ਲਿਆਓ। ਚੰਗਾ
ਹਾਂ ਆ ਹਰੇ ਗੰਢੇ ਵੀ ਲਈਆਂ ਨਾ।
ਚੰਗਾ
ਆਹੋ ਹੁਣ ਨਾ ਕੋਈ ਕਚਰਾ ਛੱਡਦੀ ਮੇਰੀ ਭੈਣ ਵਾਸਤੇ।
ਚੰਗਾ।
ਦਾਦੀ, ਸਾਨੂੰ ਤਾਂ ਉਹੀ ਕਹਿ ਦੇ ਉਹਨੂੰ, ਉਹੀ ਲਿਆ ਦੂਗੀ ਮੁੜ ਕੇ ਜਦੋਂ ਮੀਟ ਮੂਟ ਬਣਾ ਲਿਆ, ਉਦੋਂ ਦੇਖੀ ਜਾਊਗੀ।
ਹੁਣ ਤੁਹਾਨੂੰ ਇੰਨੀ ਭੁੱਖ ਲੱਗੀ ਲੈ
ਕੋਈ ਨਾ ਪੁੱਤ,
ਹੋਰ ਹੁਣ।
ਭੈਣੇ, ਕਹਿ ਦੇ ਫਿਰ ਉਹੀ ਲਿਆ ਦੇ ਫਿਰ।
ਚਲੋ ਮੈਂ ਕਹਿੰਦੀ ਆ ਭੈਣ, ਕੋਈ ਨਾ ਲਿਆਉਣੇ ਪੁੱਤ, ਇਤਨੇ ਉਹ ਤਿਆਰ ਹੋ ਜੂਗਾ ਕਿਚਨ, ਫਿਰ ਤੁਸੀਂ ਇਤਨੇ ਸਿਮਰ ਪੁੱਤ ਰਾਤ ਭੁੱਖ ਲੱਗੀ ਹੈ ਮੈਨੂੰ। ਹੋਰ ਫਿਰ ਇਤਨੇ ਬਣ ਜੂਗਾ। ਹੁਣ ਸਮਾਨ ਜੇ ਚੀਰ ਕੇ ਉਹ ਗ੍ਰਾਈਂਡ ਕਰ ਲਈ ਉਹਦੇ ਚ ਮਿਕਸੀ 'ਚ, ਫਿਰ ਉਹ ਤਰੀ ਜਿਹੀ ਵਧੀਆ ਬਣ ਜੂਗੀ। ਚੰਗਾ।
ਜਵਾਕ ਤਾਂ ਸਾਡੇ ਭੁੱਖੇ ਮਰੀ ਜਾਂਦੇ।
ਹੋਰ
ਕੀ ਭਾਈ, ਆਪਦੇ ਘਰ ਬਿਨਾਂ ਕੋਈ ਲੱਜਤ ਨਹੀਂ ਆਉਂਦੀ ਹੈਗੀ ਹੈ।
ਪਾਣੀ ਤਰੀ ਵਾਲਾ ਹੋ ਕੇ ਬਣਾਈਏ ਕਿ ਸੁੱਕਾ ਕਹਾਂ?
ਨਾ, ਸੁੱਕਾ ਹੀ ਬਣਾ ਦੇ ਭੈਣੇ, ਤਰੀ ਤਰੀ ਨਹੀਂ ਸਾਡੀ।
ਸੁੱਕਾ ਬਣਾ ਦੇ ਪੁੱਤ, ਸੁੱਕਾ ਬਣਾ ਦੇ।
ਇਹ ਤਾਂ ਉਹੀ ਗੱਲ, ਕਦੇ ਆਮਲੇਟ, ਕਦੇ ਅਹ, ਦੇਖੀ ਮੈਂ ਭੁਰਜੀ, ਕਦੇ ਕੁਛ, ਕਦੇ ਕੁਛ ਹੈ।
ਆਂਟੀ ਦੀ ਵੀ ਦਿਖਾ। ਪਾਣੀ ਆਪਦੇ ਘਰੇ ਤਾਂ ਬੱਚਾ ਹੋਰ
ਉਹੀ ਗੱਲ, ਇੱਥੇ ਲਿਆ ਕੇ ਮੈਂ ਤਾਂ ਜਵਾਕ ਭੁੱਖੇ ਮਾਰਤੇ,
ਹੋਰ ਨੀ ਭੈਣੇ ਆਪਦੇ।
ਹੌਲੀ ਖਾ ਲਓ, ਹੌਲੀ, ਬੁਰਕੀ ਲੱਗ ਜੂਗੀ ਨਾਲ ਮੇਰੇ ਨਾਲ।
ਹਾਏ।
ਜਵਾਕ ਤਾਂ ਭੁੱਖੇ ਮਰੀ ਜਾਂਦੇ ਨਾ।
ਸਾਡੇ ਲਾਲ ਦੀ।
ਮੈਂ ਮਰ ਜਾ
ਹੋਰ ਕੁੜੇ ਭੁੱਖੇ ਨੇ ਪੁੱਤ, ਜਾ ਛੇਤੀ ਬਣਾ।
ਹੋਰ ਭਾਈ ਵੀ ਤੂੰ ਭੁੱਖੇ ਮਾਰਦੇ ਜਵਾਕ ਭਾਈ, ਖਵਾ ਦੇ ਪੁੱਤ।
ਹੋਰ ਛੇਤੀ ਬਣਾ।
ਪਾਪਾ, ਹੁਣ ਤਾਂ ਬਿਸਕੁਟ ਖਾ ਕੇ ਚਾਹ ਨਾਲ ਕੋਲਡ ਡਰਿੰਕ ਮੰਗਾ ਕੇ ਦਿੱਤਾ, ਹੋਰ ਇਹਨਾਂ ਨੂੰ ਕੀ ਦੇਵਾਂ ਮੈਂ?
ਚੱਲ ਹੁਣ ਤੂੰ ਪੁੱਤ ਬਣਾ ਦੇ ਜੱਟ ਮੇਰੇ
ਉਹ ਭਾਈ ਮੀਟ ਮੂਟ ਬਣਾ ਜੇ ਤਾਂ ਜਵਾਕ
ਚਲੋ, ਉਹ
ਗਰਮੇ ਨੇ
ਖਾਂਦੇ ਆ ਮੀਟ ਨਾਲ।
ਤਾਂ ਮੈਂ ਬਣਾ ਲੈਣੀ, ਕੋਈ ਗੱਲ ਨਹੀਂ।
ਗਰਮੇ ਨੇ ਨਾ, ਉਹੀ ਗੱਲ ਵੀ ਤੂੰ ਸਬਜ਼ੀ ਬਣਾ ਕੇ ਰੋਟੀ ਲਿਆ ਦੇ ਵੀਰੇ ਸਾਨੂੰ।
ਉਹ ਬਣਾ ਕੇ ਰੋਟੀ ਖਵਾ ਇਹਨਾਂ ਨੂੰ ਭਾਈ
ਹੋਰ ਭਾਈ ਕੋਈ ਮੀਟ ਨਾ ਖਾ ਲੈਣਗੇ,
ਚੱਲ ਕੋਈ ਨਾ, ਬਣਾ ਲੈ।
ਠੰਡੇ ਨਾਲ ਹੀ।
ਕੋਈ ਤਾਂ ਰੋਟੀ ਨਾ ਖਾ ਲੈਣਗੇ।
ਭੁੱਖ ਬਹੁਤ ਲੱਗੀ ਹੋਈ ਜਵਾਕਾਂ ਨੇ ਕੇਰਾਂ ਤਾਂ ਆਹ ਭੁੱਖੇ ਜੇ ਹੋ ਗਏ। ਹੁਣ ਐਂ ਕਹਿੰਦੇ ਸਮਰ ਨੂੰ ਵੀ ਕੜਾਹ ਬਣਾ ਦੇ ਵਧੀਆ ਜਿਹਾ ਭੈਣੇ।
ਕੋਈ ਨਾ ਭੈਣੇ। ਹਾਂ ਭੈਣੇ, ਚੰਗਾ ਭੈਣੇ।
ਤੇ ਮੈਨੂੰ ਤਾਂ ਦੀ ਪਕੌੜੇ।
ਹਾਂ
ਤੈਨੂੰ ਪਕੌੜੇ ਪੁੱਤ? ਕੋਈ ਨਾ ਭੈਣੇ, ਮੈਂ ਚੰਗਾ ਜੀ, ਚੰਗਾ ਚੰਗਾ ਬਣਾਉਣੀ ਬਣਾਉਣੀ।
ਮੈਨੂੰ ਵੀ ਪਕੌੜੇ।
ਸਿਮਰ, ਐਂ ਕਰ ਪੁੱਤ, ਥੋੜਾ ਜਿਹਾ ਪ੍ਰਸ਼ਾਦ ਬਣਾ ਤੇ
ਹਾਂ ਅਰੇ ਹਿੱਲੇ ਨੇ ਉਹ ਤੇਰਾ ਬੋਲਦੇ ਨਹੀਂ, ਹੁਣ ਤਾਂ ਰੋਟੀ ਖਾਧੀ ਆ ਉਹਨਾਂ ਨੇ।
ਐਂ ਨਾ ਕਿਹਾ ਕਰੋ, ਥੋੜਾ ਜਿਹਾ ਪ੍ਰਸ਼ਾਦ ਬਣਾ ਕੇ ਤੇ ਉਹ ਇੱਕ ਕਹਿੰਦਾ ਮੈਂ ਸੇਵੀਆਂ ਖਾਣੀਆਂ ਨੇ।
ਅੱਛਾ,
ਹਾਂ, ਬਣਾ ਦੇ। ਕੋਈ ਨਾ, ਸਵੇਰੇ ਆਪਦੇ ਘਰੇ ਜਾਣਗੇ, ਅੱਜ ਔਖੇ ਸੌਖੇ ਕੱਟ ਲੋ।
ਕੋਈ ਨਾ ਮੰਮੀ, ਕੋਈ ਨਾ।
ਹੋਰ ਤੁਸੀਂ ਤਾਂ ਮੈਨੂੰ ਭਾਈ ਇਹਨਾਂ ਨੇ ਵੀ ਔਖੀ ਕਰਦੇ, ਬਾਹਲਾ ਜਵਾਕ ਪਕਾਉਂਦੇ ਨੇ।
ਮੈਂ ਖੁਦੀ ਸੀ, ਮੈਂ ਮਰ ਜਾ। ਨੀ ਢਿੱਡ ਆ ਗਿਆ ਭੂਆ ਨਹੀਂ ਇਹਨਾਂ ਦਾ, ਇਹਨਾਂ ਤਾਂ ਨਾ ਲੈ ਲੈ ਜਾ ਸੱਚੀ ਦਾ। ਹੁਣ ਤਾਂ ਰੋਟੀ ਖਾਧੀ ਸੀ, ਹੁਣ ਉਹ ਕੜਾਹ ਬਣਾ ਦੇ, ਇੱਕ ਸੇਵੀਆਂ ਮੰਗੀ ਜਾਂਦਾ, ਇੱਕ ਪਕੌੜੇ ਮੰਗੀ ਜਾਂਦਾ। ਬੂਹਾ ਤਾਂ ਦਿਵਾਲਾ ਕੱਢ ਦੇਣਗੇ ਇਹ ਸਾਡਾ। ਮੈਂ ਤਾਂ ਮੰਮੀ ਨਾਲ ਗੱਲ ਕਰਦੀ ਆ, ਮੰਮੀ ਐਂ ਨੀ ਲੋਟ ਆਉਂਦਾ ਤੇ ਇੱਕ ਇੱਕ ਦਿਨ ਚ ਹੀ ਦਿਵਾਲਾ ਕੱਢਤਾ ਇਹਨਾਂ ਨੇ। ਜਿਹੜਾ ਇਹਨਾਂ ਦਾ ਵੀ ਦੋ ਦੋ ਮਹੀਨੇ ਸੌਦਾ ਚੱਲਦਾ, ਉਹ ਇਹਨਾਂ ਨਾਲ ਮੈਨੂੰ ਤਾਂ ਲੱਗਦਾ ਵੀ ਦੋ ਦਿਨਾਂ ਚ ਹੀ ਉੱਡੂਗਾ। ਕਰਦੀ ਆ ਮੈਂ ਤਾਂ ਮੰਮੀ ਨਾਲ ਗੱਲ, ਐ ਨੀ ਲੋਟ ਆਉਂਦਾ ਗਾ। ਕਦੇ ਚਿਕਨ ਬਣਾ ਦੇ, ਕਦੇ ਕੁਛ ਬਣਾ ਦੇ, ਕਦੇ ਕੁਛ ਬਣਾ ਦੇ। ਚੱਲ ਕਰਦੀ ਆ ਮੰਮੀ ਨਾਲ ਜਾ ਕੇ ਗੱਲ ਮੈਂ। ਮੰਮੀ ਰਹਿ ਵਾਲੀ ਗੱਲ ਕਰਨੀ
ਤਾਂ ਖੇਡਣ ਗਏ ਨੇ, ਜਾਂਦੇ ਨੇ ਹੁਣ ਮਾੜਾ ਜਿਹਾ ਖੇਡੇ ਹੁੰਦੇ ਹੁਣ।
ਚੰਗਾ।
ਹਾਂ ਪੁੱਤ।
ਮੰਮੀ ਆ ਤਾਂ ਆਪਣਾ ਇਹ ਦੋ ਦਿਨਾਂ ਚ ਹੀ ਦਿਵਾਲਾ ਕੱਢ ਦੇਣਗੇ, ਦੋ ਦਿਨ ਹੋ ਗਏ ਇਹਨਾਂ ਨੂੰ ਆਇਆਂ ਨੂੰ।
ਹਾਂ, ਅੱਛਾ, ਚੱਲ ਤੂੰ ਕੇਰਾਂ ਹੁਣ ਆਹ ਖਵਾ ਦੇ ਮੇਰੀ ਧੀ ਬਣ ਕੇ।
ਹਾਂ,
ਇਹ ਤਾਂ ਆਪ ਹੀ ਜਾਣਗੇ, ਜਵਾਕਾਂ ਦਾ ਉਰੇ ਸਰਦਾ ਨਹੀਂ, ਇਹ ਤਾਂ ਬਹੁਤ ਕੁਛ ਖਾਂਦੇ ਆ ਘਰੇ। ਠੀਕ ਹੈ, ਕੇਰਾਂ ਆਹ ਬਣਾ ਦੇ ਪ੍ਰਸ਼ਾਦ ਤੇ ਉਹ ਚੱਲ
ਉਹ ਤਾਂ ਮੈਂ ਬਣਾਤਾ, ਗੱਲ ਤਾਂ ਮੈਂ ਕਰਦੀ, ਮੈਂ ਆਪਣੇ ਦੋ ਦਿਨਾਂ ਚ ਦਿਵਾਲਾ ਕੱਢ ਦੇਣਗੇ ਇਹ।
ਨਾ ਬਸ ਇਹ ਤਾਂ ਪੁੱਤ ਹੁਣ ਮੈਂ ਆਪ ਹੀ ਵਿਦਾ ਕਰੂੰਗੀ, ਕੋਈ ਨਾ। ਹੋਰ ਮੇਰੀ ਧੀ ਬਣ ਹੁਣ ਉਹ ਜਵਾਕ ਮਾੜੇ ਜਿਹੇ ਗਏ ਨੇ ਖੇਡਣ, ਉਹ ਆਉਂਦੇ ਨੇ, ਉਹਨਾਂ ਨੂੰ ਆਉਂਦਿਆਂ ਨੂੰ ਕੋਈ ਚੀਜ਼ ਤਿਆਰ ਰੱਖ।
ਚੱਲ ਹੁਣ ਤੂੰ ਦੇਖ ਲਈ ਆ ਮੈਨੂੰ ਕਹਿਣਾ ਨਾ। ਚੰਗਾ।
ਲੈ ਭੈਣੇ, ਜਵਾਕ ਖੇਡਣ ਗਏ ਸੀ ਤੇ ਉਹੀ ਗੱਲ ਵੀ ਖਾ ਕੇ ਗਏ ਸੀ ਰੋਟੀ, ਤੇ ਹੁਣ ਉਹਨਾਂ ਨੂੰ ਭੁੱਖ ਲੱਗੀ ਹੋਊਗੀ।
ਹਾਂ ਪਾਣੀ
ਤੇ ਸਿਮਰ ਨੂੰ ਕਹਦੇ ਭੈਣੇ ਕੜਾਹ ਕੜੂ ਤਿਆਰ ਰੱਖੇ ਜਾਂ ਚੌਲ ਚੂਲ ਬਣਾ ਦੇ ਉਹਨਾਂ ਵਾਸਤੇ ਹੈ।
ਠੀਕ ਹੈ ਕੋਈ ਨਾ, ਮੈਂ ਕੋਈ ਨਾ ਕੋਈ ਨਾ, ਬਣਾ ਦਿੰਦੀ।
ਹੋਰ।
ਸਿਮਰ ਪੁੱਤ,
ਸਾਡੇ
ਉਹ ਬਣਾ ਕੇ ਲਿਆ ਪੁੱਤ ਜਵਾਕਾਂ ਨੂੰ ਹੋਰ।
ਬਣਾ ਬਣ ਜੂਗਾ ਪੁੱਤ, ਬਹਿ ਜਾ, ਕੋਈ ਨਹੀਂ। ਜਾ ਭੈਣੇ ਕਹਿ।
ਆ ਜਾਓ ਇੱਧਰ। ਕਹੀ ਨਹੀਂ ਭੈਣੇ, ਕਹੀ ਹੁਣ ਕੋਈ ਨਾ, ਕੋਈ ਨਾ ਭਾਈ।
ਹਾਂ, ਭੁੱਖ ਲੱਗੀ ਆ ਇਹਨਾਂ ਨੂੰ ਜਵਾਕਾਂ ਨੂੰ।
ਸਿਮਰ
ਹਾਂ ਮੰਮੀ।
ਪੁੱਤ, ਉਹ ਲਿਆ ਫਿਰ ਉਹਨਾਂ ਨੂੰ ਜਵਾਕਾਂ ਨੂੰ।
ਲਿਆਉਂਦੀ ਆ, ਲਿਆਉਂਦੀ ਆ।
ਹੋਰ ਹੋਰ ਬਾਹਲਾ ਭੁੱਖ ਲੱਗੀ ਜਵਾਕਾਂ ਨੂੰ।
ਬਹਿ ਜਾ, ਲਿਆਉਂਦੀ ਆ। ਹੋਰ ਬਹਿ।
ਇੱਕ ਠੰਡ ਆ ਪੁੱਤ, ਫਿਰ ਉਹਨਾਂ ਨੂੰ ਵੀ ਦੋਸ਼ ਨਹੀਂ ਹੈਗਾ ਜਵਾਕਾਂ ਨੂੰ। ਦਿਨ ਭੈਣੇ ਹੋਰ ਰਹਿ ਜਾਂਦੇ। ਆਹੋ, ਤੂੰ ਕਹੀ ਨਾ ਭੈਣੇ, ਫਿਰ ਪਤਾ ਚਲਾ। ਹਾਂ, ਬਸ ਸੱਤ ਕੁ ਮਿੰਟਾਂ ਦੀ ਹੋਣ ਵਾਲੀ ਹੋ। ਨਾ ਪੁੱਤ, ਖਾ ਲਓ। ਇੱਕ ਜਾਣਾ ਉੱਠੋ ਪੁੱਤ, ਕੋਈ ਨਾ, ਸਾਰਿਆਂ ਨੂੰ ਮਿਲ ਜੂਗਾ। ਹੋਰ ਨਿਆਣੇ ਨੇ, ਕੋਈ ਨਾ, ਨਿਆਣੇ ਨੇ ਸਿਮਰ, ਕੋਈ ਨੀ।